ਪਿਆਰਾਂ ਦਾ ਤੇ ਤੁਹਾਨੂੰ ਤੇ ਮੈਨੂੰ ਪਤਾ ਏ, ਜਾਂ ਉਸ ਭਗਵਾਨ ਨੂੰ ਪਤਾ ਏ। ਇਹ ਲੋਕਾਂ ਨੂੰ ਪਿਆਰਾਂ ਦਾ ਕੀ ਪਤਾ ਏ? ਪਿਆਰ ਦੇ ਤਾਂ ਸਾਰੇ ਲੋਕ ਦੁਸ਼ਮਣ ਹੁੰਦੇ ਨੇ। ਮੈਂ ਤੇ ਤੁਹਾਨੂੰ ਇਹੀ ਕਹਿਣੀ ਹੈ ਕਿ ਆਪਣਾ ਬਚਾਅ ਵੀ ਠੀਕ ਹੁੰਦਾ ਸਰਦਾਰ ਜੀ।
ਦੇਖ ਰਾਣੀ, ਮੇਰੀ ਸੁਣ ਗੱਲ, ਆਪਣੇ ਕਬੀਲੇ ਦੀ ਕੋਈ ਵੀ ਗੱਲਬਾਤ ਬਾਹਰ ਜਾਂਦੀ ਹੈ, ਇਹ ਗੱਲ ਚੰਗੀ ਨਹੀਂ ਹੈ।
ਏ ਮੰਗੂ, ਤੂੰ ਸਾਡਾ ਚੰਗਾ ਮਾੜਾ ਕੀ ਵੇਖ ਲਿਆ? ਮੈਨੂੰ ਇਹ ਤੇ ਦੱਸ ਦੇ। ਤੂੰ ਤੇ ਐਵੇਂ ਮੁੱਲ ਲੜਾਈ ਲੱਭਦਾ ਫਿਰਦਾ ਏ ਸਾਡੇ।
ਮੈਂ ਮੁੱਲ ਲੜਾਈ ਨਹੀਂ ਲੱਭਦਾ। ਦੇਖ ਚਾਚੀ, ਮੇਰੀ ਸੁਣ ਗੱਲ, ਮੇਰੇ ਤੋਂ ਬੁਰਾ ਕੋਈ ਨਹੀਂ ਹੈ ਜੇ ਮੈਂ ਤੇ ਸਰਦਾਰ ਨੂੰ ਦੇਖ ਲਿਆ ਤਾਂ।
ਬਸ ਰਾਣੀ, ਇੱਕ ਰਾਤ ਦੀ ਗੱਲ ਆ ਗਈ, ਕੱਲ ਨੂੰ ਤਾਂ ਮੈਂ ਤੈਨੂੰ ਵਿਆਹ ਕੇ ਆਪਦੇ ਪਿੰਡ ਲੈ ਜਾਣਾ। ਬਾਕੀ ਜੇ ਕੋਈ ਚੀਜ਼ ਦੀ ਹੋਰ ਲੋੜ ਆ ਤਾਂ ਦੱਸ ਦੇ।
ਨਹੀਂ ਸਰਦਾਰ ਜੀ, ਮੈਨੂੰ ਕਿਸੇ ਚੀਜ਼ ਦੀ ਲੋੜ ਨਹੀਂ। ਬਸ ਤੁਸੀਂ ਮੈਨੂੰ ਆਪਣੇ ਘਰੇ ਲੈ ਕੇ ਜਾ ਰਹੇ ਹੋ ਨਾ, ਇਸ ਤੋਂ ਵੱਡੀ ਖੁਸ਼ੀ ਮੇਰੇ ਲਈ ਕੋਈ ਨਹੀਂ ਹੋ ਸਕਦੀ।
ਉਹ ਕਿਵੇਂ ਆ ਸਰਦਾਰ, ਅੱਜ ਕੱਲ ਜ਼ਿਆਦੇ ਗੇੜੇ ਮਾਰ ਰਹੇ ਆ ਕਬੀਲੇ 'ਚ?
ਉਹ ਨਹੀਂ ਮੰਗੂ, ਤੈਨੂੰ ਐਵੇਂ ਵਹਿਮ ਆ।
ਸੱਚੇ ਪਾਤਸ਼ਾਹ ਸੁੱਖ ਰੱਖੀ, ਕੁਛ ਨਾ ਹੋਵੇ ਮੇਰੇ ਬੱਚੇ ਨੂੰ, ਪਰ ਮੈਂ ਜਾਵਾਂ ਜਲਦੀ।
ਦੇਖ ਰਾਣੀ, ਤੂੰ ਮੇਰੀ ਗੱਲ ਨਹੀਂ ਮੰਨੀ। ਮੈਂ ਤੈਨੂੰ ਕਿਹਾ ਸੀ ਸਰਦਾਰ ਨੂੰ ਨਹੀਂ ਮਿਲਣਾ, ਤੂੰ ਮੇਰੀ ਗੱਲ ਨੂੰ ਹਵਾ ਚੜਾ ਦੇਣੀ ਹੈ।
ਮੰਗੂ, ਮੇਰੀ ਇੱਕ ਗੱਲ ਨਾ ਕੰਨ ਖੋਲ ਕੇ ਸੁਣ ਲੈ ਤੂੰ। ਮੈਂ ਸਰਦਾਰ ਜੀ ਦੀ ਸੀ, ਸਰਦਾਰ ਜੀ ਦੀ ਰਹਾਂਗੀ ਤੇ ਸਰਦਾਰ ਜੀ ਦੀ ਹਾਂ। ਜਿਹੜਾ ਕੁਝ ਤੂੰ ਚਾਹੁੰਦਾ ਹੈ ਨਾ, ਇਹ ਕਦੇ ਨਹੀਂ ਹੋਏਗਾ। ਤੇ ਮੈਂ ਸਰਦਾਰ ਜੀ ਤੋਂ ਬਿਨਾਂ ਕਦੇ ਕਿਸੇ ਦੀ ਹੋ ਨਹੀਂ ਸਕਦੀ।
ਜੇ ਜੇ ਤੂੰ ਮੇਰੀ ਗੱਲ ਨਾ ਮੰਨੀ ਤਾਂ ਮੈਂ ਸਰਦਾਰ ਨੂੰ ਮਾਰ ਦੇਣਾ ਹੈ। ਤੈਨੂੰ ਮੇਰੀ ਗੱਲ ਮੰਨਣੀ ਪੈਣੀ ਹੈ। ਇੱਕ ਵਾਰੀ ਬਚ ਗਿਆ, ਮੈਂ ਦੁਬਾਰੇ ਮਾਰ ਵੀ ਦੇਣਾ ਹੈ।
ਜਿਹੜੀਆਂ ਗੱਲਾਂ ਤੂੰ ਕਹਿਣਾ ਨਾ, ਇਹ ਪੁਰਾਣੀਆਂ ਧਮਕੀਆਂ ਦੇਣੀਆਂ ਛੱਡ ਦੇ ਮੰਗੂ। ਮੈਂ ਤੇਰੀ ਗੱਲ ਕਦੇ ਨਹੀਂ ਮੰਨਾਂਗੀ। ਜੋ ਤੂੰ ਚਾਹੁੰਦਾ ਹੈ ਨਾ, ਇਹ ਕਦੇ ਨਹੀਂ ਹੋਏਗਾ।
ਤੈਨੂੰ ਮੇਰੀ ਗੱਲ ਮੰਨਣੀ ਪਊਗੀ। ਦੇਖ ਰਾਣੀ, ਜੇ ਤੂੰ ਸਰਦਾਰ ਨੂੰ ਜਿੰਦਾ ਦੇਖਣਾ ਚਾਹੁੰਦੀ ਹੈ ਤਾਂ ਤੈਨੂੰ ਮੇਰੀ ਗੱਲ ਮੰਨਣੀ ਪਊਗੀ।
ਏ ਮੰਗੂ, ਤੂੰ ਮੇਰੀ ਗੱਲ ਨਾ ਕੰਨ ਖੋਲ ਕੇ ਸੁਣ ਲੈ। ਮੈਂ ਤੈਨੂੰ ਕਿੰਨੀ ਵਾਰ ਕਹਿਤਾ ਨਾ, ਮੈਂ ਤੇਰੀ ਕੋਈ ਗੱਲ ਨਹੀਂ ਮੰਨਾਂਗੀ। ਤੂੰ ਜਿੱਥੇ ਮਰਜ਼ੀ ਜ਼ੋਰ ਲਗਾ ਲੈ।
ਰਾਣੀ, ਕਿੱਥੇ ਸੀ ਤੂੰ? ਉਹ ਕਿਹੜੀ ਜਗ੍ਹਾ ਮੈਂ ਜਿੱਥੇ ਤੈਨੂੰ ਨਹੀਂ ਲੱਭਿਆ?
ਸਰਦਾਰ ਜੀ, ਮੈਂ ਕਿੱਥੇ ਜਾਣਾ ਹੈ? ਮੈਂ ਤੇ ਆਪਣੇ ਕਬੀਲੇ ਵਿੱਚ, ਆਪਣੇ ਝੁੱਗੀਆਂ ਵਿੱਚ ਹੀ ਸੀ। ਤੁਹਾਨੂੰ ਤੇ ਮੈਂ ਮਨਾ ਕਰਿਆ ਸੀ ਸਰਦਾਰ ਜੀ, ਤੁਸੀਂ ਇੱਥੇ ਕਿਉਂ ਆ ਗਏ? ਜੇ ਮੰਗੂ ਕਮੀਨੇ ਨੇ ਤੁਹਾਨੂੰ ਵੇਖ ਲਿਆ ਨਾ, ਤੇ ਤੁਹਾਨੂੰ ਪਤਾ ਇੱਥੇ ਲੜਾਈ ਸ਼ੁਰੂ ਹੋ ਜਾਣੀ ਹੈ।
ਰਾਣੀ, ਤੂੰ ਪਰਵਾਹ ਨਾ ਮੰਨ, ਮਿਰਜਾ ਹਰ ਵਾਰ ਨਹੀਂ ਮਰਦਾ। ਇਸ ਵਾਰ ਤੇਰਾ ਮੰਗੂ ਮੰਗੂ ਮੇਰੇ ਹੱਥੋਂ ਨਹੀਂ ਬਚੂਗਾ। ਹੁਣ ਮੈਂ ਪੂਰੀ ਤਿਆਰੀ ਦੇ ਵਿੱਚ ਹੀ ਆਇਆ, ਪਹਿਲਾਂ ਤੇਰੇ ਮੰਗੂ ਨੂੰ ਦੇਖ ਲੈਂਦੇ ਆ, ਚੱਲ।
ਸਰਦਾਰ ਜੀ, ਮੈਂ ਤੁਹਾਨੂੰ ਇੱਥੇ ਆਉਣ ਤੋਂ ਮਨਾ ਕਰਿਆ ਸੀ। ਅੱਜ ਮੰਗੂ ਕਮੀਨੇ ਨੇ ਵੇਖ ਲਿਆ ਨਾ, ਤੇ ਇੱਥੇ ਲੜਾਈ ਸ਼ੁਰੂ ਹੋ ਜਾਣੀ ਹੈ।
ਤੂੰ ਹੁਣ ਇਹ ਮੰਗੂ ਮੰਗੂ ਦੀ ਪਰਵਾਹ ਨਾ ਕਰ, ਨਾਲੇ ਜੇ ਮੰਗੂ ਇੱਥੇ ਆ ਫਿਰ ਤਾਂ ਮੈਨੂੰ ਜ਼ਰੂਰ ਮਿਲਾਂਗਾ। ਚੱਲ ਰਾਣੀ, ਪਹਿਲਾਂ ਉਸੇ ਨੂੰ ਦੇਖ ਲੈਂਦੇ ਆ।
ਸਰਦਾਰ ਜੀ, ਭਗਵਾਨ ਦਾ ਵਾਸਤਾ ਹੈ, ਲੜਾਈ ਨਾ ਕਰੋ। ਕੀ ਲੈਣਾ ਹੈ ਮੰਗੂ ਤੋਂ ਆਪਾਂ?
ਨਾਲੇ ਮੈਨੂੰ ਇੱਕ ਗੱਲ ਹੋਰ ਦੱਸ ਰਾਣੀ, ਵੀ ਤੂੰ ਸਾਡੇ ਘਰ ਆਈ ਸੀ?
ਹਾਂ ਸਰਦਾਰ ਜੀ, ਮੈਂ ਤੁਹਾਡੇ ਘਰ ਗਈ ਥੀ। ਸਰਦਾਰ ਜੀ, ਇੱਕ ਗੱਲ ਸੁਣੋ, ਇੱਥੋਂ ਚੱਲੋ ਆਪਾਂ। ਜੇ ਮੰਗੂ ਵਰਗੇ ਨੇ ਵੇਖ ਲਿਆ, ਉਹਨੇ ਇੱਥੇ ਹੀ ਆ ਜਾਣਾ।
ਨਾਲੇ ਰਾਣੀ, ਹੁਣ ਤੇਰੇ ਬਿਨਾਂ ਇੱਕ ਪਲ ਵੀ ਨਹੀਂ ਰਹਿ ਹੁੰਦਾ ਮੇਰੇ ਤੋਂ।
ਸਰਦਾਰ ਜੀ, ਇਹ ਤੇ ਮੈਂ ਤੁਹਾਡੀ ਗੱਲ ਸਮਝਦੀ ਹਾਂ, ਪਰ ਕੁਛ ਟਾਈਮ ਵੀ ਤੇ ਵੇਖਣਾ ਪੈਂਦਾ ਹੈ। ਮਜਬੂਰੀ ਹੈ, ਰਹਿ ਤੇ ਮੈਂ ਵੀ ਨਹੀਂ ਸਕਦੀ, ਪਰ ਕੀ ਕਰਾਂ?
ਰਾਣੀ, ਮੇਰੇ ਨਾਲ ਵਾਅਦਾ ਕਰ, ਜੇ ਤੂੰ ਮੈਨੂੰ ਛੱਡ ਕੇ ਗਈ ਨਾ, ਮੈਂ ਤੇਰੇ ਬਿਨਾਂ ਉਸੇ ਪਲ ਹੀ ਮਰ ਜਾਊਂਗਾ।
ਸਰਦਾਰ ਜੀ, ਕਿਹੋ ਜਿਹੀਆਂ ਗੱਲਾਂ ਕਰਦੇ ਹੋ? ਮੈਂ ਤੁਹਾਨੂੰ ਛੱਡ ਕੇ ਕਿਉਂ ਜਾਊਂਗੀ ਤੇ ਕਿੱਥੇ ਜਾਵਾਂਗੀ? ਜਿਵੇਂ ਤੁਸੀਂ ਪਿਆਰ ਕਰਦੇ ਹੋ ਨਾ, ਮੈਂ ਵੀ ਤੇ ਤੁਹਾਨੂੰ ਸੱਚਾ ਪਿਆਰ ਕਰਦੀ ਹਾਂ ਸਰਦਾਰ ਜੀ।
ਰਾਣੀ, ਮੈਂ ਇੱਕ ਪਲ ਵੀ ਨਹੀਂ ਤੇਰੇ ਬਿਨਾਂ ਰਹਿ ਸਕਦਾ। ਰਾਣੀ, ਮੇਰੇ ਨਾਲ ਵਾਅਦਾ ਕਰ, ਤੂੰ ਇਸ ਤੋਂ ਬਾਅਦ ਮੈਨੂੰ ਛੱਡ ਕੇ ਕਿਤੇ ਨਹੀਂ ਜਾਏਂਗੀ।
ਸਰਦਾਰ ਜੀ, ਛੱਡ ਕੇ ਤੇ ਮੈਂ ਕਿਤੇ ਨਹੀਂ ਜਾਣਾ ਤੁਹਾਨੂੰ। ਮੈਂ ਕਿਉਂ ਛੱਡਾਂਗੀ? ਤੁਹਾਨੂੰ ਪਤਾ ਹੈ ਮੇਰਾ ਤੁਹਾਡੇ ਬਿਨਾਂ ਕੌਣ ਹੈ। ਤੁਹਾਡੇ ਤੇ ਮੈਨੂੰ ਭਰੋਸਾ ਵੀ ਪੂਰਾ ਹੈ।
ਮੇਰਾ ਜਿਹੜਾ ਇਹ ਜਨਮ ਆ ਨਾ, ਇਹ ਸਿਰਫ ਤੇਰੇ ਕਰਕੇ ਹੀ ਆ। ਇਹ ਤੇਰੀਆਂ ਦੁਆਵਾਂ ਨੇ, ਤੇਰੇ ਪਿਆਰ ਨੇ ਮੈਨੂੰ ਜ- ਦੁਬਾਰਾ ਇਹ ਜਨਮ ਦਿੱਤਾ ਗਾ। ਨਹੀਂ ਇਸ ਹਾਲਤ ਚੋਂ ਅੱਜ ਤੱਕ ਤੈਨੂੰ ਪਤਾ ਕੋਈ ਵਾਪਸ ਨਹੀਂ ਆਇਆ ਜਿਹੜੀ ਹਾਲਤ 'ਚ ਮੈਂ ਚਲਾ ਗਿਆ ਸੀ। ਇਹ ਤੇਰੇ ਪਿਆਰ ਦੀ ਤੇ ਤੇਰੀਆਂ ਦੁਆਵਾਂ ਦਾ ਹੀ ਅਸਰ ਹੈਗਾ ਜਿਹੜਾ ਮੈਂ ਅੱਜ ਇੱਥੇ ਜਿਉਂਦਾ ਖੜਾ ਤੇਰੇ ਕੋਲ।
ਬਿਲਕੁਲ ਸਹੀ ਕਿਹਾ ਸਰਦਾਰ ਜੀ ਤੁਸੀਂ। ਇਹ ਤੇ ਭਗਵਾਨ ਨੇ ਤੁਹਾਡੀ ਜਾਨ ਬਚਾ ਲਈ ਹੈ। ਮੈਂ ਤੇ ਸ਼ੁਕਰ ਕਰਦੀ ਹਾਂ ਭਗਵਾਨ ਦਾ। ਸਰਦਾਰ ਜੀ, ਮੈਂ ਤੇ ਕਹਿੰਦੀ ਹਾਂ ਹੁਣ ਤੁਸੀਂ ਇੱਥੋਂ ਚਲੇ ਜਾਓ, ਕੋਈ ਆ ਨਾ ਜਾਵੇ। ਜੇ ਕਿਸੇ ਨੇ ਵੇਖ ਲਿਆ ਤੇ ਮੰਗੂ ਕੋਲੇ ਦੱਸ ਦਿੱਤਾ ਤੇ ਤੁਹਾਨੂੰ ਪਤਾ ਹੈ ਲੜਾਈ ਵੱਧ ਜਾਣੀ ਹੈ।
ਜੇ ਇਹ ਗੱਲ ਆ ਰਾਣੀ, ਤਾਂ ਮੈਂ ਅੱਜ ਹੀ ਤੇਰੇ ਨਾਲ ਵਿਆਹ ਕਰ ਲਵਾਂਗਾ ਤੇ ਮੰਗੂ ਮੰਗੂ ਤੇ ਦੁਨੀਆ ਦੀ ਮੈਂ ਕੋਈ ਪਰਵਾਹ ਨਹੀਂ ਕਰੂੰਗਾ, ਤੇ ਅੱਜ ਹੀ ਮੈਂ ਤੈਨੂੰ ਵਿਆਹ ਕਰਾ ਕੇ ਆਪਦੇ ਘਰ ਲੈ ਜਾਊਂਗਾ।
ਨਹੀਂ ਸਰਦਾਰ ਜੀ, ਵਿਆਹ ਤੇ ਆਪਾਂ ਕਿਸੇ ਦਿਨ ਫੇਰ ਕਰਵਾ ਲਵਾਂਗੇ। ਅੱਜ ਤੁਸੀਂ ਘਰ ਚਲੇ ਜਾਓ।
ਨਹੀਂ ਰਾਣੀ, ਮੈਂ ਨਹੀਂ ਰਹਿ ਸਕਦਾ ਤੇਰੇ ਬਿਨਾਂ, ਪਰ ਮੇਰੇ ਨਾਲ ਇੱਕ ਵਾਅਦਾ ਕਰ।